ਕੁਣਾਂ ਨੂੰ ਮੈਂ 앙ਕਾਰ ਸਿੰਘ ਸਫਾਇਰ ਅਫਸਰ ਬਟਾਲਾ ਜੀ ਜੀ ਸਾਡੀ ਘਟਨਾ ਵਾਪਰੀ ਤੇ ਕਿਸ ਤਰੀਕੇ ਨਾਲ ਕੱਪ ਇਹ ਸਵਾਤੀ ਸਟੀਲ ਇੰਡਸਟਰੀ ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ 12:10 ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਔਇਲ ਪਿਆ ਉਹਨੂੰ ਅੱਗ ਲੱਗ ਗਈ ਯਾਰ ਤੇ ਰਾਹ ਚ ਆਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ 베ਰਿੰਗ ਕਾਲਜ ਦਾ ਏਰੀਆ ਨਾਲ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ ਉਹਦਾ ਕੋਈ ਹੱਲ ਹੋਣਾ ਚਾਹੀਦਾ ਕਿਤੇ ਵੀ ਅੱਗ ਲੱਗਦੀ ਹੈ ਜਦੋਂ ਵੀ ਗੱਡੀਆਂ ਕਹੋ ਭਈ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਤਾਂ ਉਥੇ 15-20 ਮਿੰਟ ਖਰਾਬ ਹੋ ਜਾਂਦੇ ਆ ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਬੱਚਾ ਬਣਾਇਆ ਉਹਦੇ ਵਿੱਚ ਜੋ ਵੀ ਲੀਕੋਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ 20 ਦੇ ਮਿੰਟ 20 ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ ਇਹ ਮੈਂ ਸਰਿੰਦਰ ਲਾਲ ਆ ਜੀ ਬਿੰਦਲਾਲ ਜੀ ਇਸ ਨਾਮ ਤੇ ਵੇਦਕ੍ਰਿਸ਼ਤੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬੰਦਾ ਯੀਆਰਸੀ ਐਕਟੀਵਿਟੀਜ਼ ਜਿਹੜੀ ਮਾਲ ਬਣਾਉਂਦੇ ਰੇਲਵੇ ਟ੍ਰੈਕ ਆਈਟਮਸ ਔਰ ਸਾਰੀ ਹੌਟ ਦੇ ਬੰਦੀ ਮਾਲ ਜਿਹੜਾ ਉੱਤੇ ਗਰਮ ਪੱਠੀ ਕਰਕੇ ਨਾ ਫਿਰ ਮਾਲ ਬਣਦਾ ਤੋਂ ਅਚਾਨਕ ਜਿਹੜਾ ਨਾ ਸਿਰੇ ਚਲਦੇ ਚਲਦੇ ਅੱਗ ਲੱਗ ਗਈ ਕੁੰਚਿੰਗ ਆਇਲ ਨੂੰ ਕੁੰਚਿੰਗ ਦਾ ਪੂਰਾ ਟੈਂਕ ਜਿਹੜਾ 6000 ਲੀਟਰ ਮਾਲ ਤੋਂ ਸੇ ਘਮੋ ਉੱਤੇ ਪੈਂਦਾ ਆਪਣਾ 6000 ਤੋਂ ਵੱਧ ਹੀ ਪੈਂਦਾ ਸਾਰਾ ਸੜ ਗਿਆ ਕਿੰਨਾ ਕੁ ਨੁਕਸਾਨ ਆਇਆ ਇਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜਾ ਡਰਮ ਪੈਂਦੇ ਨੇ ਇੱਕ ਜੇ ਕਮ ਸੇ ਕਮ ਇਹਦਾ ਮਤਲਬ 1.5 ਲੱਖ ਰੁਪਏ ਦਾ ਕਮ ਸੇ ਕਮ ਤੇਲ ਜਿਹੜਾ ਸਰ ਦੇ ਹਾਂਜੀ ਉਹ ਅਸੈਸਮੈਂਟ ਕਰਨੇ ਮੈਂ ਕਿੰਨਾ ਚਿਰ ਹੈ ਲੋਕ ਦਾ ਨਾ ਜਾਏ ਨਾ ਲੋਕ ਦਾ ਵੇਚਾ ਲੋਕ ਦਾ ਕੀ ਕੰਮ ਹੈ ਹਾਂਜੀ ਲੋਕ ਦਾ ਕੀ ਕੰਮ ਹੈ ਲੋਕ ਨਹੀਂ ਹੁੰਦੀ ਸਰ ਉਹ ਫਰਨਸ ਆਇਲ ਹੁੰਦਾ ਉਹ ਬੜਾ ਰੇਲਵੇ ਦਾ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਬਣਦਾ ਉਹ ਦਿਖ ਜਾਂਦਾ ਉਹ ਅਸੈਸਮੈਂਟ